ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਆ ਘੱਟੋ ਘੱਟ 20-25 ਬੰਦਿਆਂ ਨੂੰ ਦੰਦ ਲਾਹ ਰਹੇ ਨੇ ਇਹ ਇਹ ਜਿਹੜਾ ਸਾਡਾ ਗਵੰਡੀ ਆ ਤਾਂ ਵੀ ਮੇਰੇ ਸਣਾ ਕੋਈ ਪਿੱਟ ਬੋਲਾ ਸ਼ਾਇਦ ਇਹਨਾਂ ਦਾ ਨਸਲ ਦਾ ਕੁੱਤਾ ਵਾ ਕੈਟੇਗਰੀ 3 ਜਖਮ ਹੈ ਜਖਮ ਹੈ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜੀ ਡੂੰਘੇ ਜਖਮ ਹੈ ਤੇ ਖੂਨ ਕਾਫੀ ਨਿਕਲਿਆ ਐਨਾਂ ਦੇ ਹਸਾਬ ਨਾਲ ਜਿਹੜੇ ਨਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿੱਟ ਬੋਲ ਕਹਿ ਰਹੇ ਪਰ ਸਾਨੂੰ ਇਹ ਜਖਮ ਤਾਂ ਨਹੀਂ ਬਤਾ ਲੱਗਦਾ ਜੀ ਲੱਗਦੇ ਨੇ ਮੇਰਾ ਨਾਮ ਰਮਨ ਕੁਮਾਰਾ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਮਾਸ਼ੱਲਾ ਰਾਮ ਕੀ ਗੱਲ ਹੋਈ ਹੈ ਵੀ ਭਾਜੀ ਆਪਣੇ ਨਾਲ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਹੀ ਤੇ ਉਹਨਾਂ ਦਾ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਇਆ ਘੱਟੋ ਘਾਟ 20 25 ਬੰਦਿਆਂ ਨੂੰ ਦੰਦ ਲਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਇਹ ਕੁੱਤਾ ਵੀ ਮੇਰੇ ਸਣਾ ਕੋਈ ਪਿੱਟਪੋਲਾ ਸ਼ਾਦਨ ਇਦਾਂ ਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20 25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ ਕਿ ਕੁੱਤਾ ਤੂੰ ਆਪਣਾ ਮਾਲਕ ਇਹ ਕੁੱਤਾ ਘਰਾਂ ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20 22 ਬੱਚੇ ਸਾਡੇ ਘਰ ਹੀ ਟਿਊਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਵਾਰੀ ਕਹ ਕੇ ਭਾਈ ਇਹ ਕੁੱਤਾ ਰੱਖਣ ਵਾਲਾ ਘਰ ਚ ਨਹੀਂ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਤਲਬ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰੋਂ ਤੇ ਮਤਲਬ ਜਿੱਦਾਂ ਬਾਹਰੋਂ ਦੁਕ ਤੇ ਆਪਣੇ ਘਰ ਵਾਲੋਂ ਲੱਗਾ ਵਾ ਇਹਨਾਂ ਨੇ ਕੁੱਤਾ ਇਹਦਾ ਇਦਾਂ ਹੀ ਖੁੱਲਾ ਵਾ ਆਣ ਕੇ ਤਾਂ ਮਨ ਲਓ ਵਟਾਲਿਆ ਵਾ ਮੈਂ ਤਾਂ ਮਨ ਲਓ ਮੇਰੀ ਭਾਬੀ ਨੇ ਮਨ ਲ ਛੜਾਇਆ ਵਾ ਕਿੱਦਾਂ ਛੜਾਇਆ ਅਸੀਂ ਤਾਂ ਪਾਜੀ ਕੋਲ ਕੋਲ ਕੇ ਛੜਾਇਆ ਕੁੱਤਾ ਤੁਹਾਨੂੰ ਦੱਸਣ ਦਿਆ ਵਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਵੀ ਹੁਣ ਜਦੀ ਵੀ ਲੱਗ ਹਾਂ ਬਿਲਕੁਲ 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 ਪਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਹੈਗੇ ਗੱਲ ਇਹ ਪਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੋਂ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਡੋਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜਾ ਡੂੰਘੇ ਜਖਮ ਹੈ ਤੇ ਖੂਨ ਕਾਫੀ ਨਿਕਲਿਆ ਹੋਇਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਹੈ ਜੇ ਵੈਸੀ ਆਪਾਂ ਡੋਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂਕਿ ਜਖਮ ਥੋੜਾ ਡੂੰਘਾ ਹੈ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜਿਹਾ ਕਿ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜਖਮ ਦੇ ਇਹ ਦੱਸਿਆ ਜੀ ਜਿਹੜਾ ਕੱਟ ਹੈ ਕਿਹਦਾ ਕਿਸ ਤਰ੍ਹਾਂ ਦਾ ਰੋ ਨੇ ਅੰਨਾ ਦੇ ਹਿਸਾਬ ਨਾਲ ਜਿਹੜੇ ਅੰਨਾ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਟਿਆ ਆ। ਉਹ ਕੀ ਕਰਵਾਂਗੇ ਕੀ ਕਿਸੇ ਨੂੰ ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਘੱਟੇ ਵਾਲਾ ਟੀਕਾ ਲਗਾਤਾ ਆ ਪੱਟੀ ਹੋ ਗਈ ਐ। ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਆ ਘੱਟੋ ਘਾਟ 20 25 ਬੰਦਿਆਂ ਨੂੰ ਦੰਦ ਲਾਹ ਰਹੇ ਨੇ। ਇਹ ਜਿਹੜਾ ਸਾਡਾ ਗਵੰਡੀ ਆ। ਪੁੱਤਾ ਵੀ ਮੇਰੇ ਸਣਾ ਕੋਈ ਪਿਟਬੁੱਲ ਆ ਸ਼ਾਇਦ ਇਹਨਾਂ ਦਾ ਨਸਲ ਦਾ ਕੁੱਤਾ ਵਾ। ਕੈਟੇਗਰੀ 3 ਜਖਮ ਹੈ ਜਖਮ ਹੈ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜੇ ਡੰਗੇ ਜਖਮ ਹੈ ਤੇ ਖੂਨ ਕਾਫੀ ਨਿਕਿਆ। ਨਦੇ ਸਾਹਿਬ ਨਜਰੀ ਨਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿੱਪੂਲ ਕਹਿ ਰਹੇ ਪਰ ਸਾਨੂੰ ਇਹ ਜਖਮ ਤਾਂ ਨਹੀਂ ਬਦਲ ਲੱਗਦਾ। ਆਇਆ ਜੀ ਲੱਗਦੇ ਨੇ ਮੇਰਾ ਨਾਮ ਰਮਨ ਕੁਮਾਰਾ ਜੀ। ਕੀ ਨਾਮ ਉਹਨਾਂ ਦਾ? ਉਹਨਾਂ ਦਾ ਨਾਮ ਹੈ ਮਾਸ਼ੱਲਾ ਰਾਮ। ਕੀ ਗੱਲ ਹੋਈ ਹੈ? ਵੀ ਭਾਜੀ ਆਪਣੇ ਨਾਲ ਮਤਲਬ ਕਿ ਸਾਡੇ ਕੋਲ ਹੀ ਰਹਿੰਦੇ ਨੇ ਇਹ ਆਪਣੇ ਘਰ ਵੱਲੋਂ ਆਉਂਦੇ ਪਏ ਹੀ। ਤੇ ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਹੋਆ ਘੱਟੋ ਘਾਟ 20-25 ਬੰਦਿਆਂ ਨੂੰ ਦੰਦ ਲਾੜੇ ਨੇ ਇਹ ਜਿਹੜਾ ਸਾਡਾ ਗਵੰਡੀ ਆ ਤੇ ਕੁੱਤਾ ਵੀ ਮੇਰੇ ਸਣਾ ਕੋਈ ਪਿੱਟ ਬੋਲਾ ਸ਼ਾਦ ਇਹਦਾਂ ਦਾ ਨਸਲ ਦਾ ਕੁੱਤਾ ਵਾ ਇਹ ਘੱਟੋ ਘਾਟ ਵੀ 20-25 ਨੂੰ ਦੰਦ ਲਾਏ ਨੇ ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ ਕਿ ਕੁੱਤਾ ਤੂੰ ਆਪਣਾ ਮਤਲਬ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ ਮਤਲਬ ਸਾਡੇ ਘਰ ਹੀ ਬੱਚੇ ਨੇ ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ ਮਤਲਬ 4 ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20-22 ਬੱਚੇ ਸਾਡੇ ਘਟ ਵਿਸ਼ਨ ਪੜਨ ਆਉਂਦੇ ਨੇ ਇਹਨਾਂ ਨੂੰ ਬੜੀ ਵਾਰੀ ਕਹਿ ਕੇ ਭਾਈ ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਗਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਨ ਲਓ ਮੈਂ ਆਕੜਾ ਮੇਰੀ ਮੈਂ ਰੱਖਣਾ ਹੀ ਰੱਖਣਾ ਮੈਂ ਆਹ ਕਰ ਦੇਣਾ ਮੈਂ ਯੂ ਕਰ ਦੇਣਾ ਮੈਂ ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣਾ ਆਉਂਦਾ ਪਿਆ ਤੇ ਬਾਹਰੋਂ ਤੇ ਮਤਲਬ ਜਿੱਦਾਂ ਬਾਹਰੋਂ ਦੁਕਾਨ ਵਾਲ ਨੂੰ ਗਏ ਨੇ ਮੇਰੀ ਦੁਕਾਨ ਮੋਹਲਾਂ ਦੀ ਤੇ ਆਪਣੇ ਘਰ ਵਾਲੋਂ ਆ ਲਗਾ ਵਾ ਇਹਨਾਂ ਨਾਲੇ ਕੁੱਤਾ ਇਹਨਾਂ ਦਾ ਇਦਾਂ ਹੀ ਖੁੱਲਾ ਵਾ ਆਣ ਕੇ ਤਾਂ ਮਨ ਲਓ ਵਟਾਲਿਆ ਵਾ ਮੈਂ ਤਾਂ ਮੰਨ ਲਓ ਮੇਰੀ ਭਾਬੀ ਨੇ ਮਨ ਲ ਛਡਾਇਆ ਵਾ ਕਿੱਦਾਂ ਛਡਾਇਆ ਅਸੀਂ ਤਾਂ ਭਾਜੀ ਕੋਲ ਕੋਲ ਕੇ ਛਡਾਇਆ ਕੁੱਤਾ ਤੁਹਾਨੂੰ ਦੱਸਣ ਦਿਆ ਵਾਂ ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਥ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ ਸਰਕਾਰ ਕਾਰਵਾਈ ਹੋਣੀ ਚਾਹੀਦੀ ਹਾਂ ਬਿਲਕੁਲ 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 ਭਾਜੀ ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰਾਂਜੇ ਰੱਖਣ ਵਾਲੇ ਆਗੇ ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆ ਤਾਂ ਹੋਂਦ ਮੈਨੂੰ ਤਾਂ ਲੱਗਦਾ ਹੈ ਕਿ ਜਦਾਂ ਆ ਇੱਥੋਂ ਆ ਬਲੱਡ ਨਹੀਂ ਬ ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ ਹੈ ਡੌਗ ਬਾਈਟ ਦੀ ਸਟਿਚ ਨਾਲ ਆਇਆ ਹੈ ਕੈਟੇਗਰੀ 3 ਜਖਮ ਹੈ ਨਾ ਤੇ ਕੈਟੇਗਰੀ 3 ਦਾ ਮਤਲਬ ਹੈ ਕਿ ਥੋੜਾ ਡੂੰਘੇ ਜਖਮ ਹੈ ਤੇ ਖੂਨ ਕਾਫੀ ਨਿਕਲੇ ਹੋਇਆ ਉਹਨਾਂ ਦੇ ਸਰ ਕਿੰਨੇ ਸਟਿਚ ਲੱਗੇ ਹੁੰਦਾ ਕਦੋਂ ਜੇ ਵੈਸੇ ਆਪਾਂ ਡੌਗ ਬਾਈਟ ਦੀ ਸਟਿਚ ਨਹੀਂ ਲਾਣੇ ਹੁੰਦੇ ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣੇ ਲਾਇਆ ਹੈ ਕਿਉਂਕਿ ਜਖਮ ਥੋੜਾ ਡੂੰਘਾ ਹੈ ਤੇ ਬਲੀਡਿੰਗ ਜ਼ਿਆਦਾ ਹੁੰਦੀ ਵੀ ਤਾਂ ਕਰਕੇ ਢਿੱਲੇ ਢਿੱਲੇ ਜਿਹਾ ਕਿ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜਖਮ ਤੇ ਇਹ ਦੱਸੋ ਜੀ ਜਿਹੜਾ ਇਹ ਕੱਟ ਹੈ ਕਿਨੇ ਕੇ ਦਾ ਕਿਸ ਤ ਨੇ ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁੱਲ ਕਹਿ ਰਹੇ ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੇ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ ਹੋਰ ਕੀ ਕਰੀ ਕੀ ਕੀਤਾ ਸਕਦਾ ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਲਗਾਤਾ ਜਾਂ ਪੱਟੀ ਹੋ ਗਈ